ਸਤਿ ਸ਼੍ਰੀ ਅਕਾਲ, ਵੇਖ ਰਹੇ ਤੁਸੀਂ on air. ਵੱਡੀ ਖਬਰ ਸਾਹਮਣੇ ਆ ਰਹੀ ਹੈ। ਕੋਈ ਅਧਿਕਾਰੀ ਹੈ ਜੋ ਕਿ ਮੰਤਰੀ ਅਨਮੋਲ ਗਗਨ ਮਾਨ ਦੇ ਨਾਮ ਤੇ ਭ੍ਰਿਸ਼ਟਾਚਾਰ ਕਰ ਰਿਹਾ ਹੈ, ਪੈਸੇ ਮੰਗ ਰਿਹਾ ਹੈ ਤੇ ਇਹ ਵੀ ਕਹਿ ਰਿਹਾ ਹੈ ਕਿ ਪੈਸੇ ਉੱਪਰ ਤੱਕ ਪਹੁੰਚਦੇ ਨੇ। ਖੁਦ ਮੰਤਰੀ ਅਨਮੋਲ ਗਗਨ ਮਾਨ ਨੇ ਇਸ ਦਾ ਖੁਲਾਸਾ ਕੀਤਾ ਹੈ ਔਰ ਨਾ ਸਿਰਫ ਖੁਲਾਸਾ ਕੀਤਾ ਹੈ ਬਲਕਿ ਦੱਸਿਆ ਵੀ ਹੈ ਕਿ ਉਹ ਭ੍ਰਿਸ਼ਟ ਅਧਿਕਾਰੀ ਕੌਣ ਨੇ। ਸੋ ਦੱਸ ਦਈਏ ਕਿ ਨਿਆ ਗਾਂਵ ਦੇ ਵਿੱਚ ਲੋਕਾਂ ਨੂੰ ਸੀਵਰੇਜ ਟਰੀਟਮੈਂਟ ਪਲਾਂਟ ਦੀ ਸੌਗਾਤ ਮੰਤਰੀ ਅਨਮੋਲ ਗਗਨ ਮਾਨ ਨੇ ਸੌਂਪੀ ਹੈ। ਇਸੇ ਦੌਰਾਨ ਮੀਡੀਆ ਦੇ ਨਾਲ ਜਦੋਂ ਮੰਤਰੀ ਅਨਮੋਲ ਗਗਨ ਮਾਨ ਗੱਲ ਕਰ ਰਹੇ ਸੀ ਤਾਂ ਮੀਡੀਆ ਦੇ ਰਾਹੀਂ ਇਹ ਬਿਆਨ ਦਿੱਤਾ ਔਰ ਵਾਰਨਿੰਗ ਦਿੱਤੀ ਅਧਿਕਾਰੀਆਂ ਨੂੰ ਖਾਸ ਕਰਕੇ ਕਿ ਸੁਧਰ ਜਾਓ, ਨਹੀਂ ਤਾਂ ਫਿਰ ਅੰਜਾਮ ਚੰਗਾ ਨਹੀਂ ਹੋਵੇਗਾ, ਸਖਤ ਐਕਸ਼ਨ ਹੋਵੇਗਾ। ਮੰਤਰੀ ਅਨਮੋਲ ਗਗਨ ਮਾਨ ਨੇ ਕਿਹਾ ਹੈ ਕਿ ਨਿਆ ਗਾਂਵ ਦੇ ਈਓ ਤੇ ਤਹਿਸੀਲਦਾਰ ਖਿਲਾਫ ਉਹਨਾਂ ਦੇ ਕੋਲ ਸ਼ਿਕਾਇਤਾਂ ਆਈਆਂ ਨੇ ਕਿ ਉਹਨਾਂ ਦੇ ਨਾਮ ਉੱਤੇ ਪੈਸੇ ਮੰਗੇ ਜਾ ਰਹੇ ਨੇ ਔਰ ਇਹ ਕਿਹਾ ਜਾ ਰਿਹਾ ਹੈ ਕਿ ਇਹ ਪੈਸੇ ਸਾਡੇ ਤੱਕ ਨਹੀਂ ਰਹਿੰਦੇ, ਇਹ ਪੈਸੇ ਉੱਤੇ ਤੱਕ ਪਹੁੰਚਦੇ ਨੇ। ਸੋ ਮੰਤਰੀ ਅਨਮੋਲ ਗਗਨ ਮਾਨ ਨੇ ਲੋਕਾਂ ਨੂੰ ਹਦਾਇਤ ਕੀਤੀ ਹੈ ਕਿ ਜੇਕਰ ਕੋਈ ਉਹਨਾਂ ਦੇ ਨਾਮ ਤੇ ਲੋਕਾਂ ਨੂੰ ਠੱਗਣ ਦੀ ਜਾਂ ਪੈਸੇ ਮੰਗਣ ਦੀ ਕੋਸ਼ਿਸ਼ ਕਰਦਾ ਹੈ ਤਾਂ ਫਿਰ ਜ਼ਰੂਰ ਉਹਨਾਂ ਤੱਕ ਪਹੁੰਚ ਕੀਤੀ ਜਾਵੇ। ਬਕਾਇਦਾ ਸਬੂਤ ਦੇ ਨਾਲ ਜੇਕਰ ਪਹੁੰਚ ਹੋਵੇਗੀ ਤਾਂ ਐਕਸ਼ਨ ਜ਼ਰੂਰ ਹੋਵੇਗਾ। ਇਸ ਤੋਂ ਇਲਾਵਾ ਮੰਤਰੀ ਅਨਮੋਲ ਗਗਨ ਮਾਨ ਨੇ ਇਹ ਵੀ ਸਾਫ਼ ਕਰ ਦਿੱਤਾ ਹੈ ਕਿ ਕੁਝ ਦਿਨਾਂ ਤੱਕ ਕਰਪਸ਼ਨ ਹੈਲਪਲਾਈਨ ਨੰਬਰ ਵੀ ਉਹਨਾਂ ਵੱਲੋਂ ਇਲਾਕੇ ਦੇ ਲੋਕਾਂ ਦੇ ਲਈ ਜਾਰੀ ਕਰ ਦਿੱਤਾ ਜਾਵੇਗਾ ਤਾਂ ਕਿ ਕੋਈ ਵੀ ਅਜਿਹਾ ਭ੍ਰਸ਼ਟ ਅਧਿਕਾਰੀ ਅਨਮੋਲ ਗਗਨ ਮਾਨ ਦੇ ਨਾਮ ਤੇ ਲੋਕਾਂ ਨੂੰ ਠੱਗਣ ਦੀ ਜੋ ਕੋਸ਼ਿਸ਼ ਹੈ ਉਹ ਨਾ ਕਰੇ। ਬਿਆਨ ਅਨਮੋਲ ਗਗਨ ਮਾਨ ਦਾ ਸਾਹਮਣੇ ਆਇਆ, ਉਹ ਵੀ ਅਸੀਂ ਤੁਹਾਨੂੰ ਸੁਣਾਵਾਂਗੇ, ਪਰ ਇੱਕ ਵਾਰ ਫੇਰ ਦੱਸ ਦਿੰਦੇ ਹਾਂ ਕਿ ਨਿਆ ਗਾਂਵ ਦੇ ਈਓ ਤੇ ਤਹਿਸੀਲਦਾਰ ਦੇ ਖਿਲਾਫ ਐਕਸ਼ਨ ਤੇ ਚੇਤਾਵਨੀ, ਵਾਰਨਿੰਗ ਮੰਤਰੀ ਅਨਮੋਲ ਗਗਨ ਮਾਨ ਨੇ ਦਿੱਤੀ ਹੈ। ਉਹਨਾਂ ਨੇ ਕਿਹਾ ਹੈ ਕਿ ਉਹਨਾਂ ਨੂੰ ਪਤਾ ਲੱਗਿਆ ਕਿ ਨਿਆ ਗਾਂਵ ਦਾ ਈਓ ਤੇ ਤਹਿਸੀਲਦਾਰ ਅਨਮੋਲ ਗਗਨ ਮਾਨ ਦੇ ਨਾਮ ਤੇ ਉੱਤੇ ਪੈਸੇ ਮੰਗ ਰਹੇ ਨੇ, ਲੋਕਾਂ ਨੂੰ ਠੱਗ ਰਹੇ ਨੇ, ਰਿਸ਼ਵਤ ਮੰਗ ਰਹੇ ਨੇ। ਰਿਸ਼ਵਤ ਮੰਗ ਕੇ ਕਹਿੰਦੇ ਨੇ ਕਿ ਪੈਸੇ ਉੱਪਰ ਤੱਕ ਜਾਂਦੇ ਨੇ। ਸੋ ਮੰਤਰੀ ਅਨਮੋਲ ਗਗਨ ਮਾਨ ਨੇ ਸਾਫ਼ ਕਰ ਦਿੱਤਾ ਹੈ ਕਿ ਮੇਰੇ ਨਾਲ ਕਿਸੇ ਦਾ ਕੋਈ ਮਤਲਬ ਨਹੀਂ ਹੈ। ਕੋਈ ਮੇਰਾ ਰਿਸ਼ਤੇਦਾਰ, ਕੋਈ ਮੇਰੇ ਨਾਮ ਦਾ ਇਸਤੇਮਾਲ ਕਰਕੇ ਜੇਕਰ ਲੋਕਾਂ ਦੇ ਕੰਮ ਕਰਾਉਣ ਨੂੰ ਲੈ ਕੇ ਉਹਨਾਂ ਤੋਂ ਪੈਸਿਆਂ ਦੀ ਡਿਮਾਂਡ ਕਰਦਾ ਹੈ, ਰਿਸ਼ਵਤ ਮੰਗਦਾ ਹੈ, ਤਾਂ ਫਿਰ ਕਿਸੇ ਨੂੰ ਵੀ ਇੱਕ ਪੈਸਾ, ਇੱਕ ਪੰਜੀ ਦੇਣ ਦੀ ਲੋੜ ਨਹੀਂ ਹੈ। ਸਿੱਧੇ ਸ਼ਿਕਾਇਤ ਕੀਤੀ ਜਾਵੇ, ਸਬੂਤਾਂ ਦੇ ਆਧਾਰ ਤੇ ਜਦੋਂ ਸ਼ਿਕਾਇਤ ਹੋਵੇਗੀ ਤਾਂ ਫਿਰ ਉਸ ਅਧਿਕਾਰੀ ਦੇ ਖਿਲਾਫ ਸਖਤ ਐਕਸ਼ਨ ਵੀ ਹੋਏਗਾ। ਅਨਮੋਲ ਗਗਨ ਮਾਨ ਦਾ ਬਿਆਨ ਮੀਡੀਆ ਦੇ ਰਾਹੀਂ ਜੋ ਸਾਹਮਣੇ ਆਇਆ ਹੈ, ਤੁਹਾਡੇ ਨਾਲ ਸਾਂਝਾ ਕਰਦੇ ਹਾਂ।
ਕਰਵਾ ਲਿਆ ਸੀ। ਤਕਰੀਬਨ 58 ਕਰੋੜ ਤੋਂ ਉੱਪਰ ਦਾ 60 ਕਰੋੜ ਰੁਪਏ ਦੀ ਜਿਹੜੀ ਲਾਗਤ ਹੈ ਇਸ ਸੀਵਰੇਜ ਟਰੀਟਮੈਂਟ ਪਲਾਂਟ ਉੱਤੇ ਆਉਣੀ ਹੈ। ਮੈਂ ਨਵਾਂ ਗਰਾਉਂ ਦੇ ਵਾਸੀਆਂ ਨੂੰ, ਅੱਜ ਮੈਨੂੰ ਲੋਕ ਮਿਲ ਰਹੇ, ਉਹ ਕਹਿੰਦੇ ਸਾਡੇ ਲਈ ਸ਼ਗਨਾਂ ਦਾ ਦਿਨ ਹੈ, ਸਾਡੇ ਲਈ ਖੁਸ਼ੀ ਦਾ ਦਿਨ ਹੈ। ਗੰਦਾ ਪਾਣੀ ਲੋਕਾਂ ਦੇ ਘਰਾਂ 'ਚ ਜਦੋਂ ਬਾਰਿਸ਼ਾਂ ਪੈਂਦੀਆਂ ਨੇ ਲੋਕਾਂ ਦੇ ਘਰਾਂ 'ਚ ਚੱਲ ਜਾਂਦਾ ਸੀ। ਜਿਸ ਦਿਨ ਇਹ ਕੰਮ ਸੀਵਰੇਜ ਟਰੀਟਮੈਂਟ ਪਲਾਂਟ ਦਾ ਅੱਜ ਅਸੀਂ ਉਦਘਾਟਨ ਕੀਤਾ, ਮੁਕੰਮਲ ਹੋ ਜਾਣਾ ਹੈ।
ਪਾਣੀ ਜਿਹੜੀ ਘਰਾਂ 'ਚ ਜਾਣ ਦੀ ਦਿੱਕਤ ਉਹ ਪੂਰਨ ਰੂਪ ਵਿੱਚ ਖਤਮ ਹੋ ਜਾਣੀ ਹੈ। ਮੈਂ ਮੁੱਖ ਮੰਤਰੀ ਸਾਹਿਬ ਦਾ, ਭਗਵੰਤ ਮਾਨ ਜੀ ਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ 60 ਕਰੋੜ ਰੁਪਏ ਦੀ ਗ੍ਰਾਂਟ ਹੈ ਸਾਡੇ ਲੋਕਲ ਬਾਡੀ ਮਿਨਿਸਟਰ ਬਲਕਾਰ ਸਿੰਘ ਜੀ ਦਾ ਹਲਕੇ ਵਾਸਤੇ ਗ੍ਰਾਂਟ ਹੈ ਜਿਹੜੀ ਸ਼ੁਰੂ 'ਚ ਹੀ ਪਾਸ ਕਰ ਦਿੱਤੀ ਸੀ। ਜਗ੍ਹਾ ਲੈਣ 'ਚ ਦਿੱਕਤ ਆਈ, ਬਟ ਹੌਲੀ ਹੌਲੀ ਕਰਕੇ ਹੁਣ ਇਹ ਜਿਹੜੀ ਜਗ੍ਹਾ ਫਾਈਨਲ ਹੋ ਕੇ ਇਹ STP sewerage treatment plant ਹੈ ਜਿਹੜਾ ਲੱਗ ਰਿਹਾ ਹੈ। ਤੇ ਬਹੁਤ ਮੈਂ ਜਿਹੜੀਆਂ ਨਵਾਂ ਗਾਉਂ ਦੇ ਮੇਰੇ ਦਿਲੋਂ ਖੁਸ਼ੀ ਹੈ ਕਿ ਇਹ ਜ਼ਿੰਮੇਵਾਰੀ ਮੇਰੇ ਸਿਰ ਤੇ ਸੀ, ਪੈਸੇ ਮੈਂ ਲੈ ਆਂਦੇ ਸੀ, ਪਰ ਹੁਣ ਜਗ੍ਹਾ ਵੀ ਫਾਈਨਲ ਹੋ ਕੇ ਜਿਹੜੀ ਇਹ ਆਪਣਾ ਟਰੀਟਮੈਂਟ ਪਲਾਂਟ ਆ ਉਹ ਹੁਣ ਸਿਰੇ ਚੜ ਗਿਆ, ਇਹ ਲੱਗ ਰਿਹਾ ਹੈ। ਲੋਕਾਂ ਨੂੰ ਬੜੀ ਵੱਡੀ ਇਹਦੇ ਨਾਲ ਜਿਹੜੀ ਨਵਾਂ ਗਰਾਊਂਡ ਦੇ ਲੋਕਾਂ ਨੂੰ, ਜਿਸ ਵੱਲ ਕਿਸੇ ਸਰਕਾਰ ਨੇ ਕਦੇ ਦੇਖੇ ਨਹੀਂ, ਰਾਹਤ ਮਿਲਣੀ ਹੈ ਜੀ। ਤੇ ਦੂਸਰਾ ਮੈਂ ਸੁਨੇਹਾ ਮੀਡੀਆ ਰਾਹੀਂ ਦੇਣਾ ਚਾਹੂੰਗੀ ਕਿ ਬਹੁਤ ਸਾਰੀਆਂ ਗੁਰਦੁਆਰੀ ਖੁੱਲੇ ਰਹਿੰਦੇ ਨੇ। ਮੇਰੇ ਜਾਣ ਪਛਾਣ ਦਾ ਕੋਈ ਬੰਦਾ ਕੋਈ ਵੀ ਕਵੇ, ਕਿਸੇ ਤਰੀਕੇ ਦੀ ਕਰਪਸ਼ਨ ਦੀ ਗੱਲ ਕਰੇ, ਮੇਰੇ ਤੱਕ ਗੱਲ ਪਹੁੰਚਾਓ। ਕਿਸੇ ਅਫਸਰ ਨਾਲ, ਕੋਈ ਕਮੇਟੀ ਦੇ ਅਫਸਰ ਦੇ ਨਾਲ, ਕਿਸੇ ਈਓ ਨਾਲ, ਕਿਸੇ ਤਹਿਸੀਲਦਾਰ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ ਹੈ ਜੀ। ਇੱਕ ਤਾਂ ਕਰਪਸ਼ਨ ਕਰਦੇ ਨੇ, ਲੋਕਾਂ ਤੋਂ ਪੈਸੇ ਫੜਦੇ ਨੇ, ਉੱਪਰ ਇਹ ਵੀ ਕਹਿੰਦੇ ਵੀ ਅਸੀਂ ਉੱਪਰ ਦੇਣੇ ਹੁੰਦੇ ਆ, ਸਾਨੂੰ ਤਾਂ ਫੜਨੇ ਪੈਂਦੇ ਆ। ਮੈਂ ਮੀਡੀਆ ਰਾਹੀਂ ਇਹ ਤੇ ਸ਼ਰੇਆਮ ਠੋਕ ਕੇ ਕਹਿੰਦੀ ਹੈ ਵੀ ਕੋਈ ਤਹਿਸੀਲਦਾਰ ਜਿਹੜੀ ਅੱਜ ਤੱਕ ਮਾਜਰੀ ਦੀ ਰਹੀ ਹੈ, ਕੋਈ ਤਹਿਸੀਲਦਾਰ ਜਿਹੜੀ ਖਰੜ ਦੇ ਵਿੱਚ ਰਹੀ ਹੈ, ਜੇ ਉਹ ਇਹ ਗੱਲਾਂ ਮੈਨੂੰ ਹੁਣ ਪਤਾ ਲੱਗਦੀਆਂ ਵੀ ਇਹ ਪੈਸੇ ਵੀ ਫੜਦੇ ਰਹਿੰਦੇ ਆ ਤੇ ਉੱਪਰ ਸਾਡਾ ਨਾਂ ਵੀ ਲੈਂਦੇ ਰਹਿੰਦੇ ਨੇ, ਜਿਹੜੀ ਕਿ ਸ਼ਰਮਸ਼ਾਰ ਗੱਲ ਹੈ। ਪਿਛਲੇ ਦਿਨੀ ਮੈਂ ਇਹਨਾਂ ਨੂੰ ਫੋਨ ਕਰਕੇ ਕਿਹਾ ਸੀ ਵੀ ਤੁਹਾਨੂੰ ਕਿਤੇ ਸਭ ਤੋਂ ਵੱਧ ਕਰਪਟ ਲੀਡਰ ਅਫਸਰਾਂ ਦੇ ਜਿਹੜੇ ਅਵਾਰਡ ਹੈ ਉਹ ਨਾ ਦਿੱਤੇ ਜਾਣ, ਜਿਸ ਤਰੀਕੇ ਤੁਸੀਂ ਲੋਕਾਂ ਦੀ ਲੁੱਟ ਖਸੁੱਟ ਕਰਦੇ ਹੋ। ਮੇਰਾ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ ਜੀ ਕਿਸੇ ਅਫਸਰ ਦੇ ਨਾਲ। ਇਹ ਅਸੀਂ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦੇ ਹਾਂ। ਜਿਹੜਾ ਵੀ ਕੋਈ ਲੋਕ ਸਾਡੇ ਤੱਕ ਮੇਰੇ ਕੋਲ ਕੋਈ ਖਬਰ ਇਹਨਾਂ ਦੀ ਲੈ ਕੇ ਆਉਣਗੇ, ਕੋਈ ਸਬੂਤ ਲੈ ਕੇ ਆਉਣਗੇ, ਬਾਕੀ ਮੈਂ ਇਹਨਾਂ ਦਾ ਦੌਰਾ ਰੱਖੂੰਗੀ, ਇਹਨਾਂ ਤੇ ਨਿਗਾਹ ਰੱਖੂੰਗੀ। ਤੇ ਜੇ ਕੋਈ ਵੀ ਮੇਰਾ ਨਾਮ ਲੈਂਦਾ, ਮੇਰੇ ਤੱਕ ਇਹ ਗੱਲ ਮੀਡੀਆ ਵਾਲਾ ਕੋਈ ਵੀਰ ਇਹ ਨਾ ਸੋਚੇ ਕਿ ਇਹਨਾਂ ਤਹਿਸੀਲਦਾਰਾਂ ਨਾਲ ਜਾਂ ਇਹਨਾਂ ਕਿਸੇ ਈਓ ਦੇ ਨਾਲ ਸਾਡਾ ਕੋਈ ਲੈਣ ਦੇਣ ਹੈ, ਮੇਰੇ ਤੱਕ ਗੱਲ ਲੈ ਕੇ ਆਓ। ਕੋਈ ਪਬਲਿਕ ਦੇ ਵਿੱਚ ਕਿਸੇ ਨੂੰ ਤੰਗ ਕਰਦੇ ਆ, ਅਸੀਂ ਪਬਲਿਕ ਦੇ ਨਾਲ ਆ ਤੇ ਨਾ ਹੀ ਸਾਡੇ ਨਾਲ ਸਾਡਾ ਕਿਸੇ ਨਾਲ ਕੋਈ ਹਿੱਸੇਦਾਰੀ ਹੈ। ਇਹ ਸਾਰਾ ਸਾਰਾ ਆਪਦੇ ਸਿਰ ਉੱਤੇ ਕਰਦੇ ਨੇ, ਇਹਨਾਂ ਦੀਆਂ ਪੁੱਠੀਆਂ ਆਦਤਾਂ ਪਈਆਂ ਹੋਈਆਂ ਨੇ, ਇਹਨਾਂ ਨੂੰ ਬੰਦ ਕਰ ਰਹੇ ਹਾਂ ਅਸੀਂ।
ਜਿਹੜੇ ਅਫਸਰਾਂ ਤੋਂ ਹੁਣ ਤੱਕ ਪਤਾ ਲੱਗੇ, ਕੀ ਕਾਰਵਾਈ ਕੀਤੀ ਔਰ ਕੀ ਅੱਗੇ ਕਰ ਰਹੇ ਹੋ ਕਾਰਵਾਈ ਉਹਨਾਂ ਤੇ?
ਕਾਰਵਾਈ ਜੀ ਗੱਲ ਤੇ ਇਹ ਆ ਵੀ ਇਹਨਾਂ ਦੇ ਸਿਸਟਮ ਹੀ ਇਸ ਤਰੀਕੇ ਸੈਟਅਪ ਕੀਤੇ ਹੋਏ ਨੇ, ਡਾਇਰੈਕਟ ਵੇ ਨਾਲ ਇਹਨਾਂ ਨੇ ਫੜਨੇ ਨਹੀਂ, ਥੱਲੇ ਦੀ ਥੱਲੇ ਪ੍ਰਾਈਵੇਟ ਬੰਦੇ ਰੱਖੇ ਹੁੰਦੇ ਨੇ। ਇਹਨਾਂ ਲਈ ਸਾਨੂੰ ਸਬੂਤਾਂ ਦੀ ਲੋੜ ਹੈ। ਮੀਡੀਆ ਵਾਲੇ ਜਿੰਨੇ ਅੱਜ ਮੀਡੀਆ, ਲੋਕਲ ਮੀਡੀਆ ਖੜਾ, ਪੰਜਾਬ ਦਾ ਮੀਡੀਆ ਖੜਾ, ਤੁਸੀਂ ਸਾਡੇ ਤੱਕ ਸਬੂਤ ਲੈ ਕੇ ਆਓ, ਉਹ ਤੋਂ ਉੱਤੇ ਮੈਂ ਐਕਸ਼ਨ ਨਾ ਕਰਾਂ ਤੇ ਮੇਰੀ ਗਲਤੀ ਹੈ। ਮੇਰੇ ਕੋਲ ਉਸ ਚੀਜ਼ ਦਾ ਕਿ ਇਹ ਕਹਿ ਕੇ ਵੀ ਪੈਸੇ ਫੜ ਲੈਂਦੇ ਨੇ ਵੀ ਅਸੀਂ ਐਮਐਲਏ ਨੂੰ ਦੇਣੇ ਨੇ। ਇਹ ਮੈਂ ਅਫਸਰਾਂ ਨੂੰ ਇੱਕ ਗੱਲ ਸਮਝਾ ਦਵਾਂ ਵੀ ਤੁਸੀਂ ਕੋਠੀਆਂ ਦਾ, ਤੁਸੀਂ ਐਮਐਲਏ ਦਾ ਨਾਂ ਲੈਣਾ ਬੰਦ ਕਰ ਦਿਓ। ਇਹ ਤੁਸੀਂ ਜਿਹੜੀਆਂ ਕਰਪਸ਼ਨਾਂ ਕਰਦੇ ਹੋ, ਇਹ ਤੁਹਾਡੀ ਆਪਣੀ ਜ਼ਿੰਮੇਵਾਰੀ ਹੈ, ਤੁਹਾਡਾ ਐਮਐਲਏ ਨਾਲ ਕੋਈ ਲੈਣ ਦੇਣ ਨਹੀਂ ਹੈ। ਸੋ ਜੇ ਕਿਸੇ ਤਹਿਸੀਲਦਾਰ ਨੇ, ਕਿਸੇ ਈਓ ਨੇ ਗਲਤੀ ਨਾਲ ਵੀ ਥੱਲੋਂ ਪੈਸੇ ਫੜ ਕੇ ਮੇਰਾ ਨਾਮ ਲਿਆ, ਤੇ ਜਿਹੜੇ ਲੋਕ ਇਹਨਾਂ ਨੂੰ ਪੈਸੇ ਫੜਾਉਂਦੇ ਆ, ਸਾਨੂੰ ਦੱਸੋ ਕਿਸ ਤਰੀਕੇ ਦੇ, ਖਾਸ ਤੌਰ ਤੇ ਨਵਾਂ ਗਾਉਂ ਈਓ।
ਜਾਂ ਇੱਥੇ ਕੋਈ ਥੱਲੇ ਵਾਲਾ ਅਫਸਰ ਕਿਸੇ ਤਰੀਕੇ ਦੀ ਕਰਪਸ਼ਨ ਕਰਦਾ ਹੈ, ਮੇਰੇ ਤੱਕ ਪਹੁੰਚਾਈ ਜਾਵੇ। ਅਸੀਂ ਇਹਨਾਂ ਨੂੰ ਇਹ ਕਹਿ ਕੇ ਹੀ ਇੱਥੇ ਜ਼ਿੰਮੇਵਾਰੀ ਦਿੰਨੇ ਆ ਕਿ ਤੁਸੀਂ ਸਿਸਟਮ ਨੂੰ ਸਹੀ ਕਰਨਾ ਹੈ, ਪਰ ਇਹਨਾਂ ਨੂੰ ਆਦਤਾਂ ਪਈਆਂ ਹੋਈਆਂ ਨੇ, ਲੋਕਾਂ ਨਾਲ ਰਲ ਕੇ ਹੀ ਕੱਢੀਆਂ ਜਾ ਸਕਦੀਆਂ ਨੇ। ਲੋਕ ਸਾਡੇ ਤੱਕ, ਮੀਡੀਆ ਸਾਡੇ ਤੱਕ ਇਹਨਾਂ ਦੀਆਂ ਖਬਰਾਂ, ਇਹਨਾਂ ਦੇ ਸਬੂਤ ਲੈ ਕੇ ਆਵੇ।
ਮੈਡਮ, ਇੱਥੇ ਮੁੱਖ ਸਕੱਤਰ ਨੂੰ ਵੀ ਚਿੱਠੀ ਲਿਖੀ ਗਈ ਸੀ ਕਾਲੀ ਭੇਡਾਂ ਨੂੰ ਲੈ ਕੇ, ਉਹਨਾਂ ਨੇ ਕਿਹਾ ਸੀ ਲਿਸਟ ਜਾਰੀ ਕੀਤੀ ਜਾਵੇ ਵਿਭਾਗ ਵੱਲੋਂ।
ਬਿਲਕੁਲ ਜੀ, ਮੈਨੂੰ ਪੂਰੀ ਉਮੀਦ ਹੈ ਕਿ ਜਿੰਨਾ ਸਾਡੀ ਜਿਹੜੀ ਇਹਦੀ ਵੱਡੀ ਰਾਹਤ ਹੈ ਜਿਹੜੀ ਨਵਾਂ ਗਰਾਊਂਡ ਦੇ ਲੋਕਾਂ ਨੂੰ ਮਿਲਣੀ ਆ, ਚਾਹੇ ਉਹ ਜ਼ਮੀਨ ਦੇ ਐਨਓਸੀ ਤੇ ਹੋਵੇ, ਚਾਹੇ ਉਹ ਬਿਜਲੀ ਦੇ ਮੀਟਰਾਂ ਤੇ ਹੋਵੇ ਜੀ।
ਮੈਮ, ਮੁੱਖ ਸਕੱਤਰ ਨੂੰ ਚਿੱਠੀ ਵੀ ਲਿਖੀ ਹੈਗੀ ਹੈ ਕੁਲਤਾਰ ਸਿੰਘ ਸੰਧਵਾਂ ਵੱਲੋਂ ਵਿਭਾਗਾਂ ਦੇ ਵਿਚਕਾਰ ਕਾਲੀ ਭੇਡਾਂ ਲਈ, ਤੁਸੀਂ ਵੀ ਅਜਿਹੀ ਕੋਈ ਚਿੱਠੀ ਲਿਖਣਾ ਚਾਹੋਗੇ?
ਦੇਖੋ, ਮੈਂ ਤਾਂ ਜੀ ਸਿੱਧਾ ਇਹ ਕਹਿੰਨੀ ਆ ਵੀ ਮੇਰਾ ਕਿਸੇ ਅਫਸਰ ਨਾਲ ਕੋਈ ਸਮਝੌਤਾ ਨਹੀਂ ਹੈ, ਕੋਈ ਲੈਣ ਦੇਣ ਨਹੀਂ ਹੈ। ਮੇਰਾ ਕੋਈ ਨਾਮ ਲਵੇ ਤਾਂ ਮੈਨੂੰ ਦੱਸਣਾ ਹੈ। ਅਸੀਂ ਲੋਕਾਂ ਦਾ ਕੰਮ ਠੀਕ ਕਰਨ ਲਈ ਇੱਥੇ ਆਏ ਹੋਏ ਆ, ਅਸੀਂ ਵੀ ਉਹੀ।